ਹਰੇ ਹਰੇ ਰੰਗ ਦੀਆਂ ਮਲੂਕ ਜਿਹੀਆਂ ਪੱਤੀਆਂ ਨਾਲ ਵਾਹ ਬਚਪਨ ਤੋਂ ਪਿਆ ਪੁਦੀਨਾ, ਜਾਂ ਫਿਰ ਕਈ ਲੋਕ ਇਸ ਨੂੰ ਪੁਦਨਾ ਵੀ ਬੋਲਦੇ ਆ। ਜਦ ਮੈਂ ਛੋਟੀ ਸੀ ਤਾਂ ਸਾਡੇ ਘਰ ਪੁਦੀਨੇ ਦੀ ਚਟਨੀ ਮੇਰੇ ਪਾਪਾ ਨੇ ਬਣਾਉਣੀ ਹੁੰਦੀ ਸੀ। ਉਹਨਾਂ ਨੇ ਕੁੰਡੇ ਨੂੰ ਆਪਣੇ ਦੋਵੇਂ ਲੰਮੇ ਲੰਮੇ ਪੈਰਾਂ ਦੀ ਟੋਹ ਲਗਾ ਕੇ ਸਥਿਰ ਕਰ ਲੈਣਾ ਤੇ ਘੋਟਣੇ ਨਾਲ ਪੁਦੀਨੇ ਤੇ ਗੰਢਿਆਂ ਨੂੰ ਪੂਰੀ ਵਾਹ ਲਾ ਕੇ ਦਰੜ ਫਰੜ ਕਰ ਦੇਣਾ ਤੇ ਆਖਿਰ ਤੇ ਨਮਕ ਦੇ ਨਾਲ ਨਾਲ ਸਵਾਦ ਅਨੁਸਾਰ ਖੰਡ ਵੀ ਪਾਉਣੀ। ਗਰਮੀ ਦੀ ਰੁੱਤ 'ਚ ਪੁਦੀਨੇ ਦੀ ਚਟਨੀ ਨਾਲ ਮੱਖਣੀ ਮਿਲ ਜਾਣੀ ਤਾਂ ਗੱਲ ਸੋਨੇ ਤੇ ਸੁਹਾਗੇ ਵਾਲੀ ਹੋ ਜਾਣੀ। ਪੁਦੀਨਾ ਲੈਣ ਅਸੀਂ ਅਕਸਰ ਬੀਹੀ ਦੇ ਮੋੜ ਤੇ ਰਹਿੰਦੀ ਭਾਬੀ ਕੋਲ ਜਾ ਵੱਜਣਾ ਜਾਂ ਫਿਰ ਤਾਈ ਸੁਖਦੇਵ ਕੌਰ ਦੇ ਕੋਲੇ। ਜੇ ਕਦੇ ਮੰਡੀਓਂ ਵੀ ਲਿਆਉਣਾ ਪੈਣਾ ਤਾਂ ਬੀਬੀਆਂ ਨੇ ਦਸ ਰੁਪਏ ਵਾਲੀ ਗੁੱਟੀ ਨੂੰ ਵੀ ਮਹਿੰਗਾ ਆਖੀ ਜਾਣਾ। ਕਈ ਵਾਰ ਜ਼ਿਆਦਾ ਗਰਮੀ 'ਚ ਪੁਦੀਨੇ ਦੇ ਪੌਦੇ ਨੇ ਮੱਚ ਜਾਣਾ ਤੇ ਬੀਬੀਆਂ ਨੇ ਆਖਣਾ, ਲੂਹ ਵਗਦੀ ਆ ਭਾਈ, ਇਸੇ ਕਰਕੇ ਨਹੀਂ ਹੋਇਆ। ਸਾਡੇ ਰਿਸ਼ਤੇ ਵੀ ਕਈ ਵਾਰ ਪੁਦੀਨੇ ਦੇ ਪੌਦੇ ਵਾਂਗ ਗੁੱਸੇ ਦੀ ਭੇਟ ਚੜ੍ਹ ਜਾਂਦੇ ਆ। ਪੁਦੀਨੇ ਨੂੰ ਡੁੰਗਣ ਦੀ ਵਾਰੀ ਸਾਡੇ ਘਰ 'ਚ ਮੇਰੀ ਜਾਂ ਮੇਰੇ ਭਰਾ ਦੀ ਹੁੰਦੀ ਸੀ। ਹੁਣ ਵਕਤ ਬਦਲ ਗਿਆ। ਪਾਪਾ ਦੀ ਥਾਂ ਚਟਨੀ ਬਣਾਉਣ ਦਾ ਕੰਮ ਪਤੀ ਨੇ ਸੰਭਾਲ ਲਿਆ ਤੇ ਡੁੰਗਣ ਦੀ ਵਾਰੀ ਪੁੱਤ ਦੇ ਹਿੱਸੇ ਆ ਗਈ। ਪੁਦੀਨੇ ਦੀ ਖੁਸ਼ਬੂ ਕੁਦਰਤ ਨੂੰ ਪਿਆਰ ਕਰਨ ਵਾਲਿਆਂ ਲਈ ਅਜੀਜ਼ ਹੁੰਦੀ ਹੈ, ਪਰ ਯਾਦ ਰੱਖਿਓ, ਵਕਤ ਭਾਵੇਂ ਕਿਹੋ ਜਿਹਾ ਵੀ ਆ ਜੇ, ਪੁਦੀਨੇ ਦੇ ਪੌਦੇ ਵਾਂਗ ਆਪਣੇ ਕਿਰਦਾਰ ਦੀ ਖੁਸ਼ਬੂ ਫਿੱਕੀ ਨਾ ਪੈਣ ਦਿਓ। ਧੰਨਵਾਦ। ਮੈਂ ਤੁਹਾਡੀ ਆਪਣੀ।